ਨੰਬਰ ਲਗਾਣਾ ਹੈ?
ਹਾਂ, ਹਾਂ।
ਕਿਧਰ ਲਗਾਓਗੇ?
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਮਸ਼ੀਨ ਜਾ ਰਹੀ ਹੈ ਜੀ ਆਪਣੀ ਕੋਟੇ। ਕੱਲ੍ਹ ਵੀ ਚਲਾਈ ਹੈ, ਕੱਲ੍ਹ ਕਿਉਂਕਿ ਆਪਾਂ ਥੋੜ੍ਹੇ ਜਿਹਾ ਥੱਕੇ ਸੀ, ਮਸ਼ੀਨ ਚਲਾਈ ਆ, ਆਪਾਂ ਗਏ ਨਹੀਂ ਮਸ਼ੀਨ ਕੋਲੇ, ਆਪਾਂ ਇੱਥੇ ਡੇਰੇ ਦੇ ਵਿੱਚ ਕੱਲ੍ਹ ਵੱਢੇ ਜੀ, ਇੱਥੇ 25 ਕੁ ਵਿੱਘੇ ਵੱਢੇ ਆ। ਤੇ ਅੱਜ ਹੁਣ ਆਪਾਂ ਆਪਣੇ ਪੁਰਾਣੇ ਏਜੰਟ ਕੋਲੇ ਜਾ ਰਹੇ ਹਾਂ, ਕਿਉਂਕਿ ਇਹਦੇ ਕੋਲ ਅਜੇ ਅੱਜ ਦੇ ਦਿਨ ਦੀ ਚਾਲ ਨਹੀਂ ਹੈਗੀ, ਯਾਨੀ ਕਿ ਥੋੜ੍ਹਾ ਜਿਹਾ ਏਰੀਆ ਵਿੱਚੋਂ ਹਰਾ ਹੀ ਦਿਖਦਾ। ਤੇ ਅੱਜ ਜਾ ਰਹੇ ਹਾਂ ਆਪਾਂ ਦੂਸਰੇ ਏਜੰਟ ਕੋਲੇ, ਪੁਰਾਣੇ ਕੋਲ, ਉਹਦੇ ਕੋਲ 25-30 ਵਿੱਘੇ ਗਿਆ। ਮੈਂ ਚੱਲ ਇੱਕ ਦਿਹਾੜੀ ਲਾਉਣੀ, ਕਹਿੰਦਾ ਲਾ ਲੈ, ਕੋਈ ਗੱਲ ਨਹੀਂ। ਤੇ ਇੱਧਰ ਆਪਣਾ ਜੀ ਇਹ ਟਿਕਾਣਾ ਹੁਣ ਆਪਣਾ ਆ ਗਿਆ ਇੱਥੇ। ਪਹਿਲੇ ਵੀ ਬਹੁਤ ਵੀਡੀਓ ਆਪਾਂ ਬਣਾਈਆਂ ਨੇ ਇਹ ਡੇਰੇ ਤੇ, ਬਹੁਤ ਜ਼ਿਆਦਾ ਬਣਾ ਚੁੱਕੇ ਆਪਾਂ ਇਸ ਤੇ ਪਹਿਲੇ, ਤੇ ਹੁਣ ਵੀ ਬਣਾ ਰਹੇ ਹਾਂ। ਤੇ ਬਾਕੀ ਪੰਮਾ ਬਾਈ ਇੱਧਰ ਕਰ ਰਿਹਾ ਆਪਣਾ ਕਾਰੋਬਾਰ, ਬਲੇਡ ਤੋੜ ਦਿੰਦਾ ਤੇ ਫਿਰ ਝੰਡ ਲੈਂਦਾ। ਕੱਲ੍ਹ ਮੈਂ ਤੈਨੂੰ ਆਖਿਆ ਨਾ, ਮੈਂ ਕਿਹਾ ਵੀ ਇਹਦੇ ਚੀਜ਼ ਫਸੀ ਤਾਂ ਟੁੱਟੀ ਆ ਸਟਿੱਕ ਤੋਂ, ਨਹੀਂ ਕੁਛ ਫਸਿਆ ਹੀ ਨਹੀਂ।
ਨਹੀਂ ਫਸਿਆ।
ਹੈਂ?
ਨਹੀਂ।
ਫੇਰ ਨਹੀਂ ਮੰਨਦਾ। ਐਵੇਂ ਤਾਂ ਨਹੀਂ ਵਿੰਗੀ ਹੋ ਗਈ?
ਨਹੀਂ।
ਵਿੰਗੀ ਕਿਵੇਂ ਹੋਈ ਹੈ?
ਕਦੋਂ?
ਇਹ ਇੱਥੋਂ, ਇੱਥੋਂ ਹੀ। ਉਹ ਪਰਲਾ ਪਾਸਾ ਜਿਹੜਾ ਆਹ ਚੱਕਾ ਕਾਹਤੋਂ ਐ ਇੱਥੋਂ? ਹਾਂ, ਇੱਧਰੋਂ, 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 ਇੱਧਰੋਂ।
ਉਦੋਂ ਹੈੱਡ ਟੁੱਟਾ ਹੋਣਾ ਹੈ।
ਹੈੱਡ ਥੋੜ੍ਹਾ ਚੁੱਕਦਾ ਹੈ।
ਇਹਨੂੰ ਚੱਕਾ ਨਾ।
ਨਹੀਂ।
ਨਹੀਂ।
ਮਸ਼ੀਨ ਨਾਲ ਮਾੜਾ ਮਾੜਾ ਸਾਫ਼ ਕਰ ਲਿਆ ਕਰੋ ਇੱਧਰ। ਮਸ਼ੀਨ ਮਾਡਲ ਹੀ ਪੁੱਛਦੇ ਨੇ ਇੱਧਰ, ਕੰਮ ਨਹੀਂ ਵੇਂਹਦੇ ਲੋਕ ਵੀ ਕੰਮ ਕਿਵੇਂ ਕਰਦੇ ਨੇ, ਮਾਡਲ ਵੇਖਣਾ ਬਸ। 25, 30 ਮਾਡਲ ਦੱਸੇ ਨਾ, 30 ਹੈ, ਉਹਨਾਂ ਨੇ 30 कौन सा ਮਾਡਲ ਆ ਗਿਆ ਵੀ 25 ਚੱਲ ਰਹਾ, 30 आपको बता दिया।
ਉਹ ਤਾਂ ਬੋਲ ਹੀ ਕਰਤੇ ਜਾਣੀ ਪੈਂਦੀ ਸੀ।
ਇੱਧਰ ਉਹ ਨਹੀਂ ਕੰਮ ਗਾ ਲੋਕਾਂ ਦਾ ਜੀ, ਇਹ ਕੰਮ ਨਹੀਂ ਹੈ ਕਿ ਕੰਮ ਨਹੀਂ ਉਹਨਾਂ ਨੇ ਦੇਖਣਾ ਕਿ ਮਸ਼ੀਨ ਕੰਮ ਚੰਗਾ ਕਰਦੀ ਮਾੜਾ ਕਰਦੀ, ਬਸ ਮਾਡਲ ਉਹਨਾਂ ਨੇ ਪੁੱਛਣਾ ਮਾਡਲ ਕਿਹੜਾ ਹੈ, ਮਾਡਲ ਤੇ ਦੱਸੋ ਬਸ, ਮਾਡਲ ਉੱਚਾ ਹੋਣਾ ਚਾਹੀਦਾ ਹੈ। ਕੰਮ ਚਾਹੇ ਕਰੇ ਚਾਹੇ ਨਾ, ਪਿੱਛੇ ਬੰਦਾ ਦਾਣੇ ਸੱਟੀ ਜਾਵੇ, ਉਹ ਕੋਈ ਚੱਕਰ ਨਹੀਂ ਗਾ ਉਹਨਾਂ ਨੂੰ, ਬਸ ਮਾਡਲ ਉੱਚਾ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਏਜੰਟ ਕੋਲ ਜਾ ਰਹੇ, ਪਹਿਲਾਂ ਉਹਨੇ ਤਾਂ ਮਾਰਕਾ ਪੁੱਛਿਆ ਮੈਨੂੰ ਕਿਹੜਾ ਮਾਰਕਾ ਹੈ, ਮਾਰਕਾ ਉਹਨੂੰ ਦੱਸਿਆ ਮਸਾੜੂ ਹੈ। ਫਿਰ ਦੂਜਾ ਪੁੱਛਿਆ ਉਹਨੂੰ, ਕਹਿੰਦਾ ਵੀ ਮਾਡਲ ਕਿਹੜਾ ਹੈ, ਮੈਂ ਕਿਹਾ ਮਾਡਲ 17 ਹੈ, ਹੈ ਤਾਂ ਆਪਣੀ 10 ਮਾਡਲ ਹੈ, ਬਾਕੀ ਆਪਾਂ 17 ਦੱਸਿਆ ਉਹਨੂੰ। ਤੇ ਮੈਨੂੰ ਤਾਂ ਪਿੱਛੇ ਦਾਣੇ ਦੂਣੇ, ਮੈਂ ਕਿਹਾ ਦਾਣੇ ਉਹਦੇ ਕੋਲ ਵਿਸ਼ਾਲ ਚਲਾਈ ਹੋਈ ਤਾਂ ਮੈਂ ਕਿਹਾ ਤੇਰੀ ਵਿਸ਼ਾਲ ਮਾਰਦੀ ਹੋਊਗੀ, ਉਹਦੇ ਪਿੱਛੇ ਇੱਕਾ ਦੁੱਕਾ ਦਿਖਦਾ ਹੋਊਗਾ, ਇਹਦੇ ਪਿੱਛੇ ਤੈਨੂੰ ਦਾਣਾ ਨਹੀਂ ਦਿਖੂਗਾ ਆਪਣੇ ਮਸਾੜੂ ਦੇ ਪਿੱਛੇ, ਕਿਉਂਕਿ ਆਪਾਂ ਕੰਮ ਹੀ ਇਦਾਂ ਦੇ ਕੀਤੇ ਹੋਏ ਆ। ਤੇ ਜੀ ਇਹਦਾ ਆਪਾਂ ਇਹ ਵੀ ਪਹਿਲੇ ਵੀ ਦੱਸਿਆ ਕਿ ਇਹਨੂੰ ਜਿੰਨਾ ਮਰਜ਼ੀ ਤੋਰਾ ਦੇ ਦਈਏ, ਇਹਦਾ ਦਾਣਾ ਨਹੀਂ ਪਿੱਛੇ ਆਊਗਾ। ਦਾਣੇ ਵਾਲਾ ਅਸੀਂ ਇਹਦਾ ਸਿਸਟਮ ਹੀ ਇਦਾਂ ਦਾ ਕੀਤਾ ਜੀ, ਆਪਣੀ ਦਸ਼ਮੇਸ਼ ਮਾਰਦੀ ਆ ਉਹ, ਕਿਉਂਕਿ ਸਾਡੇ ਕੋਲ ਇੱਥੋਂ ਥੋੜ੍ਹਾ ਜਿਹਾ ਉੱਥੇ ਇੱਥੋਂ ਸਾਨੂੰ ਸਮਾਨ ਨਹੀਂ ਮਿਲਿਆ ਹੁੰਦਾ, ਨਹੀਂ ਤਾਂ ਆਪਾਂ ਦਾਣੇ ਦਾ ਇਲਾਜ ਉਹਦਾ ਵੀ ਕਰ ਦੇਣਾ ਸੀ ਉਹਦਾ, ਯਾਨੀ ਕਿ ਉਹ ਨਹੀਂ ਹੈ, ਉਹਨਾਂ ਮਸ਼ੀਨ ਨੂੰ ਦੂਜਾ ਹਾਈ ਕਰਾਂਗੇ ਨਾ, ਹਾਈ ਤੋਂ ਤੇਜ਼ ਕਰਾਂਗੇ ਤੇ ਉਹਦਾ ਦਾਣਾ ਕੋਈ ਮਾੜਾ ਮਾੜਾ ਦਿਖਦਾ, ਤੇ ਉੱਦਾਂ ਵੀ ਲੋ ਅੱਧੇ ਹਾਈ ਦੇ ਵਿੱਚ ਕੋਈ ਦਾਣਾ ਦੂਣਾ ਦਿਖਦਾ ਪਿੱਛੇ, ਉਹਦਾ ਥੋੜ੍ਹਾ ਜਿਹਾ ਹੱਲ ਕਰਨਾ ਹੈ। ਜੇਕਰ ਮਸ਼ੀਨ ਉਹ ਇੱਥੇ ਆ ਗਈ ਕੋਟੇ ਅੰਤੇ, ਤੇ ਆਪੇ ਇੱਥੋਂ ਸਮਾਨ ਮਿਲਦਾ, ਇੱਥੋਂ ਕਰਾਂਗੇ ਜੇ ਉਹਦਾ ਹੱਲ ਹੈ। ਤੇ ਇਹਦਾ ਕਰਮਾਂ ਦਾ ਦਾਣਾ ਨਹੀਂ ਆਉਂਦਾ ਪਿੱਛੇ। ਪਰ ਮੈਂ ਲੈ ਜਾਓ, ਜਾਓ ਵੱਢ ਕੇ ਆਓ ਉੱਥੇ ਜਿੱਥੇ ਜਾਣਾ ਆਪਾਂ। ਮੈਂ ਵੀ ਆਉਣਾ ਫਿਰ ਪਿੱਛੇ ਤੁਹਾਡੇ, ਰੋਟੀ ਲੈ ਕੇ ਆਵਾਂਗਾ ਤੁਹਾਡੀ, ਠੀਕ ਹੈ? ਠੀਕ ਹੈ।
ਚੰਗਾ, ਚੰਗਾ।
ਹੋਰ ਤੇ ਬਸ ਕਰ ਜਿਹੜਾ ਪੱਟਾ ਹੈਗਾ, ਬਾਕੀ ਸ਼ਾਮ ਨੂੰ ਕਹਰ ਕੱਢ ਲਾਂਗੇ।
ਬਲੇਡ ਸਾਰੇ ਸਹੀ ਨੇ?
ਹਾਂ।
ਬਲੇਡ ਉਧਰ ਕਰ ਦੇ ਪਰਾਂ। ਇੱਟਾਂ ਵੀ ਉਠਾਈਏ ਇੱਥੋਂ। ਲੈ ਜਾਓ ਏ ਸਿੰਧੂ। ਚਲੋ, ਨਹਿਰ ਕੋਲ ਲੈ ਜਾਓ। ਉੱਥੇ ਵੱਢਣੇ ਨੇ। ਅੰਦਰ ਨੂੰ ਕੀ ਕਾਰੋਬਾਰ ਕਰਦੇ ਪਏ? ਉੱਠੋ, ਲੈ ਜਾਓ।
ਰੇਹੜਾ ਹੁਣ ਕਢਾਓ ਬਾਹਰ।
ਰੇਹੜਾ ਕਿੱਥੇ ਗਿਆ?
ਵਿੱਚ ਖੜਾ।
ਬਾਹਰ ਕਿਵੇਂ ਕੱਢਾਂਗੇ?
ਬਾਹਰ ਕਿਉਂ, ਵਿੱਚ ਮਸ਼ੀਨ ਲੈ ਜਾਓ।
ਉਹ ਮੋੜਨੀ ਔਖੀ ਹੋ ਜਾਣੀ ਹੈ।
ਮੋੜ ਲਓ ਹੁਣ।
ਨਹੀਂ ਮੁੜਨੀ।
ਹਨਾ?
ਹੈਂ?
ਅਸੀਂ ਚਟਨੀ ਕੁੱਟਣੀ।
ਨਹੀਂ ਮੁੜਨੀ, ਔਖਾ ਬੜਾ।
ਚਲੋ ਤਾਂ ਸਹੀ। ਕਿਆ ਦੇਖਦਾ? ਇਹ ਸਾਹਮਣੇ ਵਿਸ਼ਾਲ ਕੰਬਾਈਨ ਖੜੀ ਆ ਜੀ, ਇਹਦਾ ਥੋੜਾ ਜਿਹਾ ਮੋਟਰ ਦਾ ਕੀ ਟੁੱਟ ਗਿਆ ਸੀ, ਹੈੱਡ? ਕਿ ਹੈੱਡ ਟੁੱਟ ਗਿਆ ਸੀ? ਅੱਛਾ, ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲੋਂ।
ਬਾਈ ਸਤਿ ਸ੍ਰੀ ਅਕਾਲ।
ਹਾਂ, ਇਹ ਬੰਦਾ ਮੈਨੂੰ ਲੱਗਦਾ ਬਾਹਰ ਦਾ ਤੁਰਿਆ ਲੱਗਦਾ ਮੈਨੂੰ, ਜਿਹਨੇ ਸਤਿ ਸ੍ਰੀ ਅਕਾਲ ਬੁਲਾ ਲਈ ਹੈ। ਫਿਰ ਸਟਾਫ ਕਿਹੜੇ ਪਿੰਡੋਂ ਆਇਆ, ਕਿੱਥੋਂ ਕਿੱਥੋਂ ਹੈ ਕਬਾਲਿਆ?
ਹਾਂਜੀ।
ਸਟਾਫ ਕਿੱਥੋਂ ਕਿੱਥੋਂ ਆ?
ਸਟਾਫ ਆਪਣਾ ਜਲਾਲਾਬਾਦ ਤੋਂ।
ਅੱਛਾ।
ਝੰਡੂ ਵਾਲੇ ਤੋਂ।
ਅੱਛਾ।
ਗੁਰੂ ਹਰਸਹਾਏ ਤੋਂ।
ਅੱਛਾ, ਜਾਣੀ ਕਿ ਬੰਦੇ ਬਾਹਰ ਦੇ ਰੱਖੇ ਆ, ਹਨਾ?
ਹਾਂਜੀ, ਹਾਂਜੀ, ਬਾਹਰ ਦੇ ਜੀ।
ਹਾਂ, ਇਹ ਵੀ ਗੱਲ ਠੀਕ ਆ ਤੇਰੀ। ਤੇ ਕਿੰਨੇ ਕੁ ਵਿੱਘੇ ਵੱਢ ਲਿਆ ਇੱਥੇ?
ਵੱਢਤਾ ਜੀ ਕੋਈ 500-700।
ਇੱਥੇ ਆ ਕੇ? ਇੱਥੇ ਆ ਕੇ ਕਿ ਸਾਰਾ?
ਇੱਥੇ ਆ ਕੇ ਤਾਂ ਅਜੇ ਨਹੀਂ ਵੱਢਿਆ ਜੀ।
ਕੁਰਲਾ ਕੇ ਬੋਲਦਾ ਲੱਗਦਾ 300 ਹੀ ਵੱਢਿਆ ਹੋਣਾ ਸੀ ਸਾਰਾ ਨਾ। ਐਮਪੀ ਜੇ ਦੇ ਇੱਥੇ ਹਨਾ, ਜੇ ਆਵਾਜ਼ ਕੱਢੀ ਜਿਹੜੇ ਜਵਾਨ ਨੇ। ਹੁਣ ਨਾੜ ਕੋਈ ਪਿਆ ਹੈ ਕਿ ਨਹੀਂ ਪਿਆ ਜੀ?
ਹੈਲੋ, ਪੈ ਗਏ, ਪੈ ਗਏ ਜੀ ਸਰ ਜੀ।
ਇਹ ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਇੱਕ ਜਾਣਕਾਰੀ ਲੈਂਦੇ ਵੀ ਇਹ ਹੈੱਡ ਟੁੱਟਿਆ ਕਾਹਦੇ ਕਾਰਨ, ਕਿਉਂ ਟੁੱਟਿਆ? ਆਹ ਬੰਦਾ ਮੈਨੂੰ ਲੱਗਦਾ ਨਾ ਵੱਡਾ ਫੋਰਮੈਨ ਲੱਗਦਾ, ਬਾਕੀ ਉਹ ਦੋ ਤਾਂ ਵਿਚਾਰੇ, ਇੱਕ ਤਾਂ ਪਾਣੀ ਵਾਲਾ ਹੀ ਹੈ ਤੇ ਇੱਕ ਗੇਟਣ ਗੁਟਣ ਵਾਲਾ ਹੀ ਹੈ।
ਚੱਲ ਹੋਰ।
ਤੇ ਤੁਹਾਡੇ ਫੋਰਮੈਨ ਕਿਹੜਾ?
ਰੁਕ ਜਾ।
ਹੈ?
ਹਾਂਜੀ।
ਫੋਰਮੈਨ ਕਿਹੜਾ ਤੁਹਾਡੇ ਚੋਂ?
ਉਹ ਜਿਹੜਾ ਪਾਣੀ ਲੈਣ ਗਿਆ।
ਜਿਹੜਾ ਪਾਣੀ ਲੈਣ ਗਿਆ।
ਨਹੀਂ ਵੀ ਹੈੱਡ ਟੁੱਟਣ ਦਾ ਕੀ ਕਾਰਨ, ਕਿਉਂ ਟੁੱਟਿਆ ਇਹ? ਉਹ ਕਪਾਲਿਆ।
ਇੱਕ ਮਿੰਟ ਯਾਰ, ਕੰਮ ਕਰਨ ਦੇ ਨਾ, ਕੰਮ ਦੇ ਟਾਈਮ।
ਵਿੱਚ ਕਚਰਾ ਬਹੁਤ ਹੈ ਨਾ।
ਅੱਛਾ।
ਜਿਉਂ ਨਹੀਂ ਹੈ ਨਾ।
ਇਹਦੇ ਕਾਰਨ?
हाँ, कचरा बहुत है ना बीच में।
ਅੱਛਾ।
मिट्टी आ जाती है।
ਅੱਛਾ, ਹਿੰਦੀ, ਆਪਾਂ ਪੰਜਾਬੀ ਹੈ, ਹਿੰਦੀ ਥੋੜੀ ਹੈ।
हमारा भी ले लेना।
हाँ, कोई बात नहीं, तुम्हारी ले लेंगे। ये सेठ है गाड़ी का? अच्छा, अच्छा, अच्छी बात।
गोपाल ही है।
अच्छा, सेठ ये चलाने वाला सेठ है ना?
नहीं, नहीं, गाड़ी का भी सेठ ही है।
कितने दिन सेठ? 10 दिन के 15 दिन?
नहीं, सभी सेठ।
कितने दिन सेठ रहेगा ये?
ये हमेशा।
अच्छा, हमेशा के लिए?
हाँ, हमेशा।
ਦੇਖ ਲੈ, ਬੰਦੇ ਨੇ ਤੇਰੀ ਕਿੰਨੀ ਤਾਰੀਫ ਕੀਤੀ ਆ, ਹੈਂ। ਹੁਣ ਧੋਖਾ ਨਹੀਂ ਦੇਣਾ, ਰੇਕ ਸਿੰਘ ਨੇ ਆਉਣਾ ਪੈਣਾ ਹੈ।
ਠੀਕ ਹੈ ਜੀ, ਠੀਕ ਹੈ ਬਾਊ ਜੀ।
ਹਾਂ, ਪਰਾਂ ਨੂੰ ਮੂੰਹ ਕਰਕੇ ਬੋਲੀ ਤਾਂ ਜਾਂਦਾ ਤੂੰ। ਇੱਧਰ, ਇੱਧਰ ਮੂੰਹ ਕਰਕੇ ਦੱਸ।
ਇਹ ਕਿਤਨੇ ਵਿਗੇ ਕਾਟ ਕੇ ਆਇਆ ਵਹਾਂ?
ਪਰਾਂ ਨੂੰ ਕਮਾ।
ਤੂੰ ਗਿਆ ਸਾਡੇ ਨਾਲ ਇਹਦੇ?
नहीं, इसके पापा गए थे।
ਅੱਛਾ।
मदन जी गए थे।
ਮਦਨ ਗਿਆ, ਹਾਂ, ਮਦਨ ਤਾਂ ਮਿਲਿਆ ਉੱਥੇ ਮੈਨੂੰ।
मदन जी गए थे।
ਉੱਥੇ ਮਿਲਿਆ ਸੀ ਮੈਨੂੰ। ਉੱਥੇ ਤਾਂ ਕੁਝ ਨਹੀਂ ਬਣਿਆ ਹਨਾ ਐਮਪੀ 'ਚ?
200 के ऊपर ऐसे करता होगा सर।
ਕੁਛ ਨਹੀਂ ਬਣਿਆ ਉੱਥੇ। ਉੱਥੇ ਤਾਂ ਅਸੀਂ ਤਾਂ ਵਾਢਿਆ ਵੈਸੇ, ਮੈਂ ਵਾਢਿਆ 375।
हाँ।
और दूसरी कंबाइन चल रही हमारी, वो 500 के ऊपर है, यानी कि 600 के लगभग है, वो अभी उधर ही है।
अच्छा, उधर ही चल रही है। इधर तो अपने मटारू ले गए हैं।
हाँ, इधर मथाड़ू ले आया।
चलो, अच्छी बात है।
ये मथाड़ू एक नंबर है, उसकी कटाई ਜਿਹੜੀ मेरे पास है, ਜਿਹੜੀ बब्बू के पास है वो ठीक ठाक ही है।
बब्बू के पास
वो 5100 है, ये 4600 है।
ਉਹ ਠੀਕ ਠਾਕ ਹੀ ਹੈ।
ਹਾਂ, ਉਹ ਵੀ ਕੰਮ ਵਧੀਆ ਕਰਦੀ ਹੈ, ਯਾਨੀ ਕਿ ਵੀ ਅੱਗੇ ਉਹ ਚੱਲਦੀ ਰਹੀ ਨਾ। ਇਹ ਕਹਿੰਦੇ ਵੀ ਇਹ ਮਥਾੜੂ ਨਾਲ ਲੈ ਕੇ, ਮੈਂ ਮਥਾੜੂ ਨੇ ਕਈ ਨਸਲਾਂ ਹੈਗੀਆਂ ਮਥਾੜੂ ਦੀਆਂ। ਇੱਕ ਤਾਂ ਬਣਦੀ ਨਾਭੇ ਬਣਦੀ ਹੈ ਹਨਾ 8500, ਇੱਕ ਇੱਥੇ, ਦੋ ਇੱਥੇ ਬਣਦੀ ਹੈ, ਤਿੰਨ ਬਣਦੀਆਂ ਨੇ ਇੱਥੇ ਫਿਰੋਜ਼ਪੁਰ।
ले आओ मोटरसाइकिल खड़ी।
ਮੇਰੀ ਗੱਲ ਸੁਣ, ਇਹ ਜਿਹੜੇ ਹਾਲਾਂ ਤੋਂ ਨਟ ਕੱਸਦਾ ਨਾ, ਉਹ ਨਟ ਢਿੱਲਾ ਕਰਾ ਇਹਦੇ ਕੋਲ ਪਹਿਲੇ।
ਨਹੀਂ, ਉਧਰੋਂ
यार, नीचे खड़ी नीचे खड़ी जो चाबी में ला रही, ले जाके।
ਥੱਲੇ ਪਾ, ਥੱਲੇ।
ਤੂੰ ਛਾਬਾ ਚੱਕੀ ਮਾੜਾ ਉੱਪਰ।
ਇੱਕ ਮਿੰਟ।
ਉੱਪਰ ਇੱਥੇ ਪਕੜ ਕੇ ਰੱਖ ਇਸਕੋ, ਤੂੰ ਛੋੜਨਾ ਮਤ। ਗੋਪਾਲਿਆ, ਹੁਣ ਮੈਂ ਤੈਨੂੰ ਦੱਸਾਂ ਇਹ ਕੀ ਕਰਨਾ। ਹਾਂ, ਇਹਨੂੰ ਲੱਭਿਆ ਨੁਕਸ ਮਾੜਾ ਜਿਹਾ।
ਚੱਲ ਚੱਲ, ਦੱਬ।
ਚੱਲ ਠੋਕ ਥੱਲੇ ਨੂੰ। ਇਹ ਥੱਲੇ ਕਿਉਂ ਨਹੀਂ ਜਾਂਦਾ? ਉਹ ਨਟ ਦਾ ਨੀ ਥੱਲੇ ਕੋਈ ਕੱਸਿਆ ਹੋਰ?
ਨਵਾਂ ਨਵਾਂ ਪਾਇਆ ਨਾ।
ਉਹ ਨਵਾਂ ਤਾਂ ਪਾਇਆ ਹੀ।
ਇਹਨੇ ਤਾਂ ਉੱਤੋਂ ਭੱਜਣਾ ਹੀ ਏ। ਇਹਨੇ ਤਾਂ ਭੱਜਣਾ ਹੀ ਉੱਤੋਂ।
ਕਿੰਨਾ?
ਇਹਨੂੰ ਬੰਦ ਕਰ ਦੇ।
ਇਹਨੂੰ ਤਾਂ ਬੰਦ ਕਰ। ਇਹ ਬੰਦਾ ਕਹਿੰਦਾ ਹੈੱਡ ਦੀ ਥੋੜੀ ਫਿਟਿੰਗ ਨਹੀਂ ਆ ਰਹੀ, ਮੈਨੂੰ ਲੱਗਦਾ ਮੈਨੂੰ ਕੁਝ ਕਰਨਾ ਪਵੇ ਕਿਤੇ। ਆਹ ਬੰਦਾ ਥੋੜਾ ਦਿਮਾਗੀ ਜ਼ਿਆਦਾ ਲੱਗਦਾ ਤੇਰੇ ਨਾਲੋਂ। ਧਿਆਨ ਨਾਲ ਹੱਟ ਮਾਰ ਕੇ ਚਬਾੜਾ ਜਿਹਾ ਹੌਲੀ ਜਿਹਾ ਖਿਲਾਰ ਕੇ ਬਹਿ ਜੀ। ਹਾਂ, ਹੁਣੇ ਆ ਗਿਆ ਵੱਲ, ਆ ਗਿਆ, ਆ ਗਿਆ, ਆ ਗਿਆ। ਹਾਂ, ਇਸ ਤਰ੍ਹਾਂ ਜਾਂਦਾ ਹੁੰਦਾ। ਦੇਖ, ਬੰਦੇ 'ਚ ਗੁਣ ਹੈਗਾ ਇਹਦੇ 'ਚ ਜ਼ਰੂਰ ਹੈ, ਤੂੰ ਭਾਵੇਂ ਮੰਨੀ ਚਾਹੇ ਨਾ ਮੰਨੀ।
ਵਾਹ ਵਾਹ ਵਾਹ।
ਤੂੰ ਤਾਂ ਤੁੱਕਾ ਹੀ ਲਾਉਂਦਾ ਫਿਰ, ਐਂ ਹੀ ਹੋ ਜਾਏਗਾ, ਐਂ ਹੋ ਜਾਏਗਾ। ਬੰਦੇ ਨੇ ਬਈ ਇਹਦੇ 'ਚ ਵਾਕਈ ਗੁਣ ਹੈਗਾ। ਐਵੇਂ ਇਹ ਨਾ ਕਹਿ ਦੇ ਹੁਣ ਮੈਂ ਫੋਰਮੈਨ ਆ, ਫੋਰਮੈਨ ਅਸਲ ਉਹ ਹੈ।
ਸਹੀ ਹੈ, ਸਹੀ।
ਤੂੰ ਫੁੱਲਮੈਨ ਹੈ।
ਲੈ ਲੈ।
ਹਾਂ। ਪਾਣੀ ਵਾਲਾ ਕਿੱਧਰ ਗਿਆ?
ਪਾਣੀ ਵਾਲਾ। ਬੜਾ ਦੱਬ ਹੋਰ।
ਗੱਲ ਸਹੀ ਆ।
ਇਹ ਤੁਹਾਡੀ ਥਾਂ ਹੋਰ ਬੰਦਾ ਹੁੰਦਾ ਨਾ ਕੋਈ, ਤਾਂ ਹੁਣ ਕਦੋਂ ਲਾ ਪਾ ਕੇ ਚੱਲਿਆ ਪਿਆ ਹੋਣਾ ਸੀ ਇਹ। ਜੇ ਸਾਲਣ ਨਹੀਂ ਸਹੀ ਆਣਾ, ਤੈਨੂੰ ਕਹੋ ਨਾ ਕਰ ਲੈ ਜਾ ਮੋਰੇ ਖੁੱਲੇ ਕਰਾ ਕੇ ਲਿਆ। ਹੋਰ ਕੀ, ਹੋਰ 10 ਮਿੰਟ ਲੱਗ ਜਾਣਗੇ, ਹੋਰ ਫਿਰ ਕੀ ਹੈ। ਆ ਗਿਆ। ਥੌੜੀ ਚੱਕ ਲੈਂਦਾ ਗੇੜੇ ਨਾਲ, ਇਹਦੇ ਕੀ ਲੱਭੀ ਖੜਾ ਥੌੜੀ ਉਹ। ਇਹਦੇ ਨਾਲ ਉਂਗਲ 'ਚ ਵਢਾ ਕੇ ਇਹਨੇ ਪਤਾ ਵੀ ਨੀ ਲੱਗਣਾ, ਪੋਲੇ 'ਚ ਵੱਢ ਦੇਣੀ ਇਹਨੇ, ਕਿਹੜਾ ਦੱਸਣਾ ਹੈ ਨਾ। ਚੂੰ ਕਰਦਾ ਤਾਂ ਵੱਢੀ ਜਾਣੀ ਉਦੋਂ ਤਾਂ। ਤੇ ਪਿੱਛੇ ਰੱਖੀ, ਇਹ ਕੋਈ ਚੀਜ਼ ਹੀ ਇਹੋ ਜਿਹੀਆਂ।
ਚੂੰ ਕਰਦੇ ਵੱਢੀ ਜਾਣੀ ਕਹਿੰਦਾ।
ਨਾ ਟੇਢਾ ਕਬਾਲਾ, ਪਤਾ ਹੀ ਚੱਕਰ ਕੀ ਤੈਨੂੰ ਮੈਂ ਦੱਸਾਂ।
ਬਸ।
ਤੁਸੀਂ ਨਾ ਕਾਹਲੀ ਨਾ ਕਰੋ, ਇਹ ਨਾ ਮੋਰੇ ਤੁਹਾਨੂੰ ਖੁੱਲੇ ਕਰਾਣੇ ਪੈਂਦੇ ਜੇ ਹੈੱਡ ਦੇ।
ਭਰਾਵਾ, ਖੁੱਲੇ ਕਰਾਉਣੇ ਪੈਣੇ।
ਲੱਗ ਜਾਏਗਾ ਪਤਾ ਫਿਰ, ਐਵੇਂ ਟੇਢਾ ਟੂਢਾ ਭਾਵੇਂ ਖਰਾਬ ਖਰੂਬ ਕਰਕੇ ਲਾ ਦੀ। ਲੱਗ ਜਾਂਦਾ ਜੀ ਪਤਾ, ਬੰਦਾ ਆਂਹਦਾ ਵੀ ਮੈਂ ਫੋਰਮੈਨ ਆ ਤੇ ਆਪਾਂ ਵੀ ਇਹਦੇ ਤਗੜੇ ਫੋਰਮੈਨ ਹੈ। ਪਰ ਮੋਰੇ ਸਿੱਧੇ ਕਰਾਣੇ ਪੈਂਦੇ ਨੇ, ਦੋਵਾਂ ਦਾ ਤਾਂ ਭਾਵੇਂ ਚਲਾ ਲਈ। ਤੇ
ਅਸੀਂ ਨਾਲੋਂ
ਇਹ ਜੀ ਇਹਨੂੰ ਚਾਰ ਵਾਰ ਹੋ ਚੱਲਿਆ, ਨਟ ਕੱਸ ਲੈਂਦਾ, ਖੋਲ੍ਹ ਲੈਂਦਾ, ਕੱਸ ਲੈਂਦਾ, ਖੋਲ੍ਹ ਲੈਂਦਾ। ਪਹਿਲਾਂ ਨਟ ਤੇ ਪਿਛਲੇ ਪਾ, ਇਹਨਾਂ ਨੂੰ ਸੌਖੇ ਨਟ ਨਾਲ ਪਾ ਪਹਿਲੇ।
ਇਵੇਂ ਕਰਨ ਲੱਗਾ ਪਿਆ।
ਹਾਂ, ਹੁਣ ਆਂਦਾ ਇਵੇਂ ਕਰਨ ਲੱਗਾ ਮੈਂ।
ਜੰਦਾ ਮਾਰ ਜੰਦਾ। ਯਾਨੀ ਕਿ
ਸਹੀ ਜਾਨ ਫੋਟੋ ਆਈ ਮੁੰਡੇ ਦਾ ਸਹੀ।
ਹਾਂ। ਚੱਲ ਸ਼ੇਰਾ ਚੱਲ। ਵਾਹ।
ਇਹ ਬਾਈ ਜੀ ਪੇਚਕਸ ਨਹੀਂ ਲੈਂਦੇ, ਨਾਲ ਹੱਥਾਂ ਹੱਥਾਂ ਨਾਲ ਬੈਲਟ ਚੜਾ ਦਿੰਦੇ, ਕਾਰੀਗਰ ਇੰਨੇ ਪੱਕੇ ਆ ਇਹ।
ਚੱਲ ਵੀ ਚੱਲ।
ਕਿਹੜੀ ਬੈਲਟ ਆਂਦਾ ਸੀ, ਮਾੜੀ ਜਿਹੀ ਵਿਖਾ ਲਈਏ। ਦੱਸਦਾ ਹੀ ਨਹੀਂ ਤੇ ਬੈਲਟ ਹੀ ਨਹੀਂ ਦੱਸਦਾ ਵਾ ਮੈਨੂੰ।
ਹਾਂਜੀ।
ਬੈਲਟ ਹੀ ਨਹੀਂ ਦੱਸਦਾ ਵਾ ਕਿਹੜੀ ਨਾਲ ਲੈਂਦਾ।
ਨਾਲ ਗੜਾ ਦੇ ਯਾਰ ਉਹਦੇ। ਚੱਲ ਮਾਰ ਜ਼ੋਰ। ਚੱਲ।
ਐਡਲ ਤਾਂ ਹਰ ਮਸ਼ੀਨ ਦਾ ਦੱਬਿਆ ਪਿਆ ਉੱਤੋਂ ਤੇ।
ਨਹੀਂ ਦੱਬਿਆ।
ਉਹ ਜਵਾਕ ਕੀ ਕਰੇ ਵੀ। ਆਪਾਂ ਤਾਂ ਆਰਡਰ ਮਾਰ ਦੇਣਾ, ਘੁਮਾ ਦਿਓ। ਆਪਾਂ ਕਿਹੜਾ ਹੁਣ ਦੱਸਣਾ। ਲੀਵਰ ਤਾਂ ਕਟੀਚਾ ਤੁਹਾਡਾ ਫਲਾ, ਉਹਦੀ ਬੈਲਟ ਜਾਮ ਹੈ।
ਬਾਬਾ ਚੜਨ ਵਾਲੀ ਮਾੜਾ ਜਿਹਾ ਗੇੜ ਦੇ ਯਾਰ। ਜ਼ੀਰੋ ਜ਼ੋਰ ਨਹੀਂ ਲੱਗਣਾ ਤੁਹਾਡਾ ਜ਼ੀਰੋ ਵੀ। ਚਲੋ।
ਸਾਰੇ ਲੱਗ ਗਏ।
ਮੈਨੂੰ ਆਪ ਨੂੰ ਗੇੜਨੀ ਪੈਣੀ। ਰਹਿਣ ਦੇ, ਤੁਹਾਡੇ ਨਹੀਂ ਵੱਸ ਦਾ ਕੰਮ।
ਚੜ ਗਈ? ਚੜ ਗਈ, ਹੁਣ ਚਲਾਉਣੀ ਕਿੰਨੇ ਆ? ਤੂੰ ਹੀ ਚਲਾਉਣੀ ਆ? ਇਹਨੂੰ ਚਲਾਉਣ ਦੇ ਯਾਰ। ਬਹਿੰਦਾ ਤਾਂ ਜਿਵੇਂ ਕਦੇ ਮਸ਼ੀਨ ਵੇਖੀ ਨਹੀਂ ਹੁੰਦੀ ਹੈ। ਕੰਜਰਾ ਹੱਥ ਕੇ ਮੈਂ ਹੁਣ ਨਾ ਆਖਿਆ।
ਉਧਰ ਜਾਣੀ ਅੱਗੇ, ਫੇਰ ਉੱਥੇ ਖਾਵਾਂਗੇ ਰੋਟੀ ਰੋਟੀ।
ਉਹ ਮੋਟਰਸਾਈਕਲ ਵਾਲਾ ਕੱਢੀ ਬਾਹਰ ਆਈ। ਉਹ ਸਾਹਮਣੇ ਮੋਟਰਸਾਈਕਲ ਲੈ ਜਾ ਮਾੜਾ ਜਿਹਾ। ਚੱਲ ਵੀ।
ਆ ਮੋਟਰਸਾਈਕਲ ਸਹੀ ਲੱਗਦਾ ਜੀ ਇਹ।
ਇੱਥੋਂ ਦਾ ਹੀ ਹੈ।
ਇੱਥੋਂ ਦਾ ਹੀ ਹੈ। ਸਰਕਸ ਵਾਲਿਆਂ ਦਾ ਲੱਗਦਾ।
ਤੇ ਮੋਟਰਸਾਈਕਲ ਯਾਰ ਕੀ ਕਰੀਏ ਭਾਈ, ਟੁੱਟ ਗਿਆ, ਸਾਲ ਹੋ ਗਿਆ ਇੱਧਰ ਖੜੇ ਨੂੰ। ਬੰਨਿਆਂ ਨੇ ਭਜਾਇਆ ਬੜਾ ਤੇ। ਕਰ ਵੀ ਸਟਾਰਟ। ਇਹ ਬਾਈ ਹੈੱਡ ਟੁੱਟਿਆ ਸੀ ਇਹਦਾ, ਹੈੱਡ ਤੇ ਪੂਰਾ 1.5 ਘੰਟਾ ਲੱਗਾ, 1.5 ਘੰਟੇ 'ਚ ਪੂਰਾ ਕੰਪਲੀਟ ਹੋਇਆ, ਤਿਆਰ ਹੈ। ਆਹ ਫੋਰਮੈਨ ਹੈ ਜੀ।
ਉਹ ਪੇਚਾ ਚੱਕ ਪਾਲੇ।
ਆਪਣੀ ਨਹੀਂ ਨਿਗਾਹ ਪਈ ਤੇ ਉਹਨੇ ਦੱਸਿਆ ਉਤਲੇ ਨੇ।
ਇੱਕ ਹੋਰ ਹੀ ਸਮਾਨ ਵੇਖ ਲੈ।
ਤੂੰ ਕਿੱਥੇ ਹੁਣ ਲਾਈਟ ਲਾਉਣਾ ਫਿਰ ਨਾ ਮੋਟਰਸਾਈਕਲ ਜਿਹੜਾ ਸਮਾਨ ਇਹਦਾ, ਤੂੰ ਜਾ ਬਾਹਰ ਲੈ ਚੱਲ। ਹੈਂ? ਮੈਂ ਕਿਹਾ ਲਾਈਟ ਲਾ ਕੇ ਦੱਸਦਾ ਵੀ ਇੱਕ ਹੋਰ ਵੇਖ ਲੈ। ਹੋ ਗਈ ਸਟਾਰਟ। ਇਹ ਜੀ।